ਅੱਜ ਤੜਕਸਾਰ ਇੱਕ ਖਬਰ ਅੱਗ ਵਾਂਗ ਫੈਲੀ ਕਿ ਖੇੜੀ ਵਾਲੇ ਬਾਬੇ ਨੇ ਆਪਣੀ ਸੱਸ ਦੇ ਗੋਲੀ ਮਾਰਤੀ। ਉਸ ਤੋਂ ਬਾਅਦ ਖੇੜੀ ਵਾਲੇ ਬਾਬੇ ਦੀ ਕੁੱਟਮਾਰ ਹੋਈ ਸਹੁਰਿਆਂ ਵੱਲੋਂ, ਇਹ ਵੀ ਖਬਰ ਫੈਲੀ। ਪਰ ਹੁਣ ਇੱਕ ਹੋਰ ਵੱਖਰੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਕੀ ਖੇੜੀ ਵਾਲੇ ਬਾਬੇ ਦਾ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਕੋਈ Link ਹੈ? ਖੇੜੀ ਵਾਲੇ ਬਾਬੇ ਦੀ ਸੱਸ ਨੇ, ਜਿਹੜੀ ਪੀੜਤ ਹੈ, ਉਸ ਨੇ ਇਹ ਦਾਅਵਾ ਕੀਤਾ ਹੈ ਕਿ ਸਾਡੇ ਕੋਲ ਆ ਕੇ ਤੇ ਸਾਨੂੰ ਧਮਕੀਆਂ ਦੇ ਰਿਹਾ ਸੀ ਕਿ ਉਹਦੀ ਗੋਲਡੀ ਬਰਾੜ ਦੇ ਨਾਲ ਵੀਡੀਓ ਕਾਲ ਹੁੰਦੀ ਹੈ ਔਰ ਗੈਂਗਸਟਰ ਗੋਲਡੀ ਬਰਾੜ ਦੀਆਂ ਧਮਕੀਆਂ khediwala baba ਦੇ ਰਿਹਾ ਸੀ। ਇਹ ਇਲਜ਼ਾਮ ਖੇੜੀ ਵਾਲੇ ਬਾਬੇ ਦੀ ਸੱਸ ਨੇ ਲਾਏ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਹੀ ਇਹ ਵਿਵਾਦ ਖੜਾ ਹੋਇਆ ਜਦੋਂ ਖਬਰਾਂ ਸਾਹਮਣੇ ਆਉਣ ਲੱਗੀਆਂ ਕਿ ਖੇੜੀ ਵਾਲੇ ਬਾਬੇ ਨੇ ਆਪਣੀ ਸੱਸ ਦੇ ਗੋਲੀ ਮਾਰਤੀ, ਜਿਸ ਤੋਂ ਬਾਅਦ ਉਸ ਦੀ ਸੱਸ ਨੇ ਸਿੱਧੇ ਇਲਜ਼ਾਮ ਲਾਏ ਕਿ ਉਹਨਾਂ ਦੀ ਕੁੜੀ ਦੇ ਨਾਲ ਕੁੱਟਮਾਰ ਕਰਦਾ ਹੈ। ਖੇੜੀ ਵਾਲੇ ਬਾਬੇ ਦੀ ਸੱਸ ਕਹਿੰਦੀ ਹੈ ਕਿ ਜੇ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਹੱਦ ਤੱਕ ਨਸ਼ੇ ਕਰਦਾ ਤਾਂ ਉਹ ਆਪਣੀ ਕੁੜੀ ਉਹਦੇ ਵੱਲ ਵਿਆਹੁੰਦੇ ਹੀ ਨਾ। ਔਰ ਵੱਡੇ ਵੱਡੇ ਇਲਜ਼ਾਮ ਖੇੜੀ ਵਾਲੇ ਬਾਬੇ ਦੇ ਉੱਤੇ ਲਗਾਏ ਨੇ। ਇੱਕ ਵੀਡੀਓ ਵੀ ਸਵੇਰੇ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਦੁਬਾਰਾ ਖਬਰ ਆ ਗਈ ਕਿ khediwala baba ਵੀ ਹਸਪਤਾਲ ਦੇ ਵਿੱਚ ਐਡਮਿਟ ਹੋ ਗਿਆ। ਫਤਿਹਗੜ੍ਹ ਸਾਹਿਬ ਹਸਪਤਾਲ ਦੇ ਵਿੱਚ ਐਡਮਿਟ khediwala baba, ਜਦਕਿ ਉਸ ਦੀ ਸੱਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ, ਪੀਜੀਆਈ ਰੈਫਰ ਕਰ ਦਿੱਤਾ ਗਿਆ। ਪਰ ਜੇ ਖੇੜੀ ਵਾਲੇ ਬਾਬੇ ਦੀ ਗੱਲ ਸੁਣੀਏ ਤਾਂ ਉਹਦਾ ਕਹਿਣਾ ਹੈ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਬੜੀ ਬੁਰੀ ਤਰ੍ਹਾਂ ਮੇਰੇ ਸਹੁਰਿਆਂ ਨੇ ਮੈਨੂੰ ਕੁੱਟਿਆ ਔਰ ਮੇਰੇ ਦੰਦ ਤੋੜਤੇ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਉਂਗਲ ਤੋੜ ਦਿੱਤੀ। ਇਹ ਸਾਰੇ ਇਲਜ਼ਾਮ ਖੇੜੀ ਵਾਲੇ ਬਾਬੇ ਨੇ ਲਾਏ ਨੇ। ਔਰ ਦੂਜੀ ਗੱਲ, ਖੇੜੀ ਵਾਲੇ ਬਾਬੇ ਨੇ ਇੱਥੋਂ ਤੱਕ ਗੱਲ ਕਹੀ ਹੈ ਕਿ ਅਜੇ ਤਾਂ ਅਸੀਂ ਦੇਖਾਂਗੇ ਕਿ ਪੁਲਿਸ ਕੀ ਕਰਦੀ ਹੈ। ਕਹਿੰਦਾ ਜੇ ਪੁਲਿਸ ਕੁਝ ਨਹੀਂ ਕਰੂਗੀ ਤਾਂ ਫਿਰ ਇੱਕ ਦਿਨ ਮੰਜੇ ਤੋਂ ਅਸੀਂ ਵੀ ਉੱਠਣਾ। ਇਹ ਧਮਕੀ ਨੁਮਾ ਬਿਆਨ ਜਿਹੜਾ ਖੇੜੀ ਵਾਲੇ ਬਾਬੇ ਦਾ ਸਾਹਮਣੇ ਆਇਆ। ਪਰ ਦੂਜੇ ਪਾਸੇ ਜੇ ਗੱਲ ਕਰੀਏ ਇਸ ਪੂਰੇ ਮਾਮਲੇ ਦੀ ਤਾਂ ਖੇੜੀ ਵਾਲੇ ਬਾਬੇ ਦੀ ਸੱਸ ਨੇ ਜ਼ਰੂਰ ਇੱਕ Link ਦੇ ਦਿੱਤਾ। ਉਹ ਕਹਿੰਦੇ ਕਿ khediwala baba ਧਮਕੀਆਂ ਦਿੰਦਾ ਸੀ ਕਿ ਉਹਦੇ ਗੋਲਡੀ ਬਰਾੜ ਦੇ ਨਾਲ Link ਨੇ, ਗੈਂਗਸਟਰ ਗੋਲਡੀ ਬਰਾੜ ਦੇ ਨਾਲ ਉਹਦੇ ਕੋਈ Link ਹੈਗੇ ਨੇ। ਇਹ ਆਪਣੇ ਆਪ ਦੇ ਵਿੱਚ ਬੜਾ ਵਿਵਾਦਿਤ ਬਿਆਨ ਹੈ ਔਰ ਸਵਾਲ ਵੀ ਖੜੇ ਕਰਦਾ ਹੈ। ਹੁਣ ਇੱਕ ਗੋਲਡੀ ਬਰਾੜ ਨਾਮ ਦਾ ਗੈਂਗਸਟਰ ਜਿਹੜਾ ਇਸ ਹੱਦ ਤੱਕ ਦਾ ਵੱਡਾ ਕ੍ਰਿਮੀਨਲ ਮੰਨਿਆ ਜਾਂਦਾ ਹੈ, ਉਹਦੇ Link ਖੇੜੀ ਵਾਲੇ ਬਾਬੇ ਨਾਲ ਹੋਣੇ ਇਹ ਸਵਾਲ ਤਾਂ ਪੈਦਾ ਹੀ ਕਰਦਾ ਹੀ ਹੈ, ਕਿਉਂਕਿ ਗੋਲਡੀ ਬਰਾੜ ਵਰਗੇ ਗੈਂਗਸਟਰ ਦਾ ਨਾਂ ਲੈ ਕੇ ਦੇਸ਼ ਦੇ ਵਿੱਚ ਆਲਰੇਡੀ ਬਹੁਤ ਕੁਝ ਹੋ ਰਿਹਾ ਤੇ ਦੂਜੇ ਪਾਸੇ khediwala baba ਇਹ ਦਾਅਵਾ ਕਰਦਾ ਕਿ ਉਹ ਵੀਡੀਓ ਕਾਲਾਂ ਕਰਦਾ ਹੈ ਗੋਲਡੀ ਬਰਾੜ ਦੇ ਨਾਲ। ਜੋ ਇਲਜ਼ਾਮ ਖੇੜੀ ਵਾਲੇ ਬਾਬੇ ਦੀ ਸੱਸ ਨੇ ਲਾਏ ਨੇ, ਉਹ ਆਪਣੇ ਆਪ 'ਚ ਸਵਾਲ ਖੜੇ ਕਰਦੀ ਹੈ ਔਰ ਪ੍ਰਸ਼ਾਸਨ ਅੱਗੇ ਵੀ ਇਹ ਦਲੀਲ ਰੱਖਦੀ ਹੈ ਕਿ ਖੇੜੀ ਵਾਲੇ ਬਾਬੇ ਦੇ ਨਾਲ ਇਸ ਬਾਰੇ ਵੀ ਗੱਲਬਾਤ ਕੀਤੀ ਜਾਣੀ ਚਾਹੀਦੀ ਹੈ। ਖੈਰ, ਵੱਡੀ ਗੱਲ ਹੈ ਕਿਉਂਕਿ ਵੱਡਾ ਨਾਮ ਖੇੜੀ ਵਾਲੇ ਬਾਬੇ ਨੇ ਲੈ ਲਿਆ। ਹੁਣ ਐਵੇਂ ਹੀ ਲੈ ਲਿਆ, ਫੁਕਰੀ ਫੁਕਰੀ ਪੰਤੀ ਦੇ ਵਿੱਚ ਲੈ ਲਿਆ ਜਾਂ ਫਿਰ ਅਸਲ ਦੇ ਵਿੱਚ ਕੋਈ ਐਦਾਂ ਦੀ ਗੱਲਬਾਤ ਹੈ, ਇਹ ਤਾਂ ਹੁਣ ਪੁਲਿਸ ਹੀ ਇਸ ਦੀ ਸ਼ਨਾਖਤ ਕਰ ਸਕਦੀ ਹੈ। ਪਰ khediwala baba ਇਹ ਜ਼ਰੂਰ ਕਹਿੰਦਾ ਕਿ ਕੁਝ ਵੀ ਸੋਚਣ ਤੋਂ, ਕਰਨ ਤੋਂ ਪਹਿਲਾਂ ਉਹਦੀ ਪਤਨੀ ਨੂੰ ਸਾਹਮਣੇ ਜ਼ਰੂਰ ਲਿਆਂਦਾ ਜਾਵੇ ਤੇ ਉਹਨੂੰ ਪੁੱਛਿਆ ਜਾਵੇ ਕਿ ਉਹਦੇ ਨਾਲ ਇਹੋ ਜਿਹਾ ਕੀ ਹੋਇਆ। ਔਰ ਇੱਥੋਂ ਤੱਕ ਕਹੀ ਇਹ ਗੱਲ ਕਿ ਜੇ ਉਹ ਦੋਸ਼ੀ ਨਿਕਲਿਆ ਜਾਂ ਉਹਨੇ ਕੁਝ ਕੀਤਾ ਹੋਇਆ ਤਾਂ khediwala baba ਕਹਿੰਦਾ ਕਿ ਉਹ ਆਪਣੀ ਧੌਣ ਲਾਹੁਣ ਨੂੰ ਵੀ ਤਿਆਰ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.